ਜੀ ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ 'ਚ। ਤੇ ਅੱਜ ਆਪਾਂ ਆਪਣੇ ਮੋਟਰਸਾਈਕਲ ਦਾ ਗੈਸਕਟ ਪਾਉਣ ਲੱਗੇ ਆ। ਇਹ ਦੋ ਤਿੰਨ ਦਿਨ ਹੋ ਗਏ, ਪਹਿਲਾਂ ਸੈਮਦਾ ਸੀ ਤੇ ਕੱਲ੍ਹ ਇਹ ਬਾਹਲਾ ਹੀ ਤੇਲ ਕੱਢਣ ਲੱਗਾ। ਤੇ ਹੁਣ ਆਪਾਂ ਇਹਦਾ ਪਹਿਲਾਂ ਪਾਉਂਦੇ ਹਾਂ ਗੈਸਕਟ, ਫਿਰ ਆਪਦਾ ਤਿਆਰ ਹੋ ਕੇ ਤੇ ਚੱਲਾਂਗੇ ਮੋਗੇ ਨੂੰ। ਕਰਦੇ ਹਾਂ ਹੁਣ ਇਹਨੂੰ ਰੈਡੀ। ਹਾਂਜੀ, ਆਪਾਂ ਬਿਨਾਂ ਗੈਸਕਟ ਤੋਂ ਹੀ ਕਾਸਤਾ, ਕਿਉਂਕਿ ਗੈਸਕਟ ਵਾਲੀ ਕਿੱਟ ਦਿੱਤੀ ਉਹਨੇ ਬਾਈ ਨੇ ਗਲਤ ਆਪਾਂ ਨੂੰ। ਇਹਦੇ ਦੀ ਸੈਂਪਲ ਮਾਡਲ ਦੀ, ਆਪਾਂ ਨੂੰ ਚਾਹੀਦੀ ਸੀ ਐਸ ਮਾਡਲ ਦੀ। ਉਹਨੂੰ ਨਾਲੇ ਮੋਟਰਸਾਈਕਲ ਵਿਖਾਇਆ ਵੀ ਅਸੀਂ ਤੇ ਉਹਨੇ ਫਿਰ ਵੀ ਗਲਤ ਦੇਤੀ। ਚੱਲ ਕੋਈ ਗੱਲ ਨਹੀਂ, ਆਪਾਂ ਕੇਰਾਂ ਉਵੇਂ ਵਾਪਸ ਕਰਤਾ ਤੇ ਦੇਣੇ ਸਟਾਰਟ ਕਰਕੇ ਕੀ ਆਂਦਾ। ਆਪਾਂ ਪਹੁੰਚ ਚੁੱਕੇ ਹਾਂ ਮੋਗੇ ਤੇ ਆਪਾਂ ਹੁਣ ਕਰਨ ਲੱਗੇ ਪਹਿਲਾਂ ਟੂਲ ਦੀ ਸਫਾਈ, ਉਸ ਤੋਂ ਬਾਅਦ ਚਲਾਉਂਦੇ ਹਾਂ ਕੰਮ। ਹੂੰ ਕਰਿਆ ਬਾਬਾ ਵਾਪਸੀ। ਡਿਊਟੀ ਲਾਈ ਪਈ ਅੱਜ ਕਿੰਦੇ ਡਾਉਨ ਦੀ ਹੁੱਕਾਂ ਪਾਉਣ ਤੇ। ਕਹਿੰਦੇ ਅੱਜ ਮੁੰਡਾ ਇੱਥੇ ਹੀ ਲੋਟ ਆਊਗਾ ਜਮਾਂ। ਸਾਡੀ ਰੁੱਸ ਗਈ ਕਰਤਾਰੋਂ।
ਕਰਤਾਰੋਂ ਭੱਜੀ ਫਿਰਦੀ ਆ।
ਮਿੰਟ ਮਾਰ ਮਿੰਟ, ਟਾਈਮ ਬਹੁਤ ਖਾਣਾ ਤੂੰ। ਕੰਮ ਤੇ ਟਾਈਮ ਤੂੰ ਟਾਈਮ ਖਰਾਬ ਕਰੀ ਜਾਣਾ।
ਇਹ ਆ ਮੀਟਰ ਬੰਨਿਆ ਹੋਇਆ ਮੇਰੇ।
ਬੰਦ ਨੇ ਮੀਟਰ, ਚੱਲ।
ਆਦਾ ਜੂਸ।
ਇਹਨੂੰ ਕਹਿੰਦੇ ਸੁੱਖਾ ਡਾਉਨ ਹੈ, ਬੈਲਟਾਂ ਦਾ ਮਾਰ।
ਬੈਲਟ ਪਾਉਣ ਦਾ ਤੋੜ ਹੈ ਨਹੀਂ ਆਪਣਾ,
ਹੂੰ, ਬੈਲਟਾਂ ਦਾ ਮਾਰ ਕਰਦਾ ਤੈਨੂੰ।
ਬੈਲਟਾਂ ਦਾ ਮਾਰ।
ਇਹ ਆ ਬੈਸਟ ਕ੍ਰੇਨ ਹੈਲਪਰ। ਤੈਨੂੰ ਅਵਾਰਡ ਦਵਾ ਦਈਏ ਐਫਾ ਤੋਂ ਬੈਸਟ ਕ੍ਰੇਨ ਹੈਲਪਰ ਦਾ।
ਇਹ ਬਹੁਤ ਮਿਹਰਬਾਨੀ ਦੀ ਗੱਲ ਹੋਈ ਤੁਹਾਡੀ।
ਹਾਂ, ਦਵਾਈਏ ਅਵਾਰਡ ਤੈਨੂੰ।
ਇਹ ਗੱਲ ਕਹਿ ਕੇ ਨਾ ਮੈਨੂੰ ਕੀਲ ਕੇ ਰੱਖਤਾ।
ਹੂੰ,
ਮੈਂ ਅਕਸਰ ਹੀ ਐਂਟਰੀ ਗੱਲ ਤੇ ਕੀਲ ਲੈ ਜਾਂਦਾ।
ਹਾਂ, ਅਖੀਰਲੀ ਗੱਲ ਤੇ ਕੀ ਲਿਆ ਜਾਂਦਾ ਹੈ ਤੂੰ।
Hello guys,
Hello guys, ਮਸ਼ੀਨਾਂ ਲੈਂਦੀਆਂ ਹੋਈਆਂ ਗਾਇਸ।
guys, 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 ਕੰਮ ਬਹੁਤ ਖਰਾਬ ਹੈ ਗਾਇਸ।
ਨਹੀਂ ਤਾਂ ਆਪਾਂ ਅੰਦਰ ਲੰਘ ਜਾਈਏ, ਬਾਹਰ ਆਪਣੇ ਤੋਂ ਹੱਥ ਪਾਏ ਬਣਾ ਰਹਿਣੇ ਉਹਨਾਂ ਦੇ ਉੱਤੋਂ ਝਟਕੇ ਲੱਗ ਗਏ ਨੇ ਆਪਾਂ ਨੂੰ। ਹੈ ਮੈਂਟਲ ਟ੍ਰੀਟਮੈਂਟ ਤਾਂ ਸੁਣਿਆ ਸੀ, ਝਟਕਾ ਟ੍ਰੀਟਮੈਂਟ ਇੱਥੇ ਹੋਣਾ।
ਦੋ ਨੌਜਵਾਨ, ਦੋ ਨੌਜਵਾਨ ਸ਼ਹੀਦੀ ਪਾ ਜਾਣਗੇ ਇਹ।
ਸ਼ਹੀਦੀ ਪਾ ਜਾਣਗੇ ਇੱਥੇ। ਭੈਣੀ ਉਹ ਪਰਲੀ ਤਾਰ ਬਾਹਲੀ ਨੀਵੀਂ ਆ, ਉਹ ਪਰਲੀ ਜਮਾ ਨਾਲ ਦੀ ਨਾ ਦੀ ਮਸ਼ੀਨਾਂ ਦੇ।
ਕਿਹੜੀ? ਓ ਵਾਹ ਵਾਹ,
ਘੁੰਮ ਜਾ ਘੁੰਮ ਜਾ ਘੁੰਮ ਜਾ, ਬਾਹਰ ਤੱਕ ਆਉਂਦੀ ਆਉਂਦੀ।
ਕੀ ਕੰਮ ਕੰਮ ਕੀ ਕੰਮ ਕੀ ਕੰਮ ਕਿਤੇ ਕੌਲਾ ਟੈ ਜੂਗਾ ਵੱਧ ਤੋਂ ਵੱਧ ਕੀ ਹੈ, ਮਿਸਤਰੀ ਨੂੰ ਚਾਰ ਪੈਸੇ ਹੀ ਬਣਨਗੇ। ਅੱਗੇ ਵੀ ਇੱਕ ਘਟਾ ਕੇ ਗਿਆ ਰੋਟ
ਇਹ ਆਉਣਾ ਵੀ ਅੰਦਰ ਨੂੰ ਆ, ਮੈਂ ਤੈਨੂੰ ਦੱਸਤਾ। ਬਾਹਰ ਦਾ weight ਵੀ ਦੋ ਢਾਈ ਕੁਇੰਟਲ ਵਾਂਗੂ ਆ। ਐ ਕਿਆ
ਵੇਟ ਚਕਾਈ ਦਾ ਯਾਰ ਲੈ ਜਾਣਾ ਇਹ ਤੋਂ।
ਹੋਰ
ਨਹੀਂ ਯਾਰ, ਤੁਹਾਡੇ ਨਾਲ ਯਾਰ ਪੈਸੇ ਕੀਮਤੀ ਹੋ ਗਏ ਸਾਨੂੰ।
ਆ ਦਿਲ ਖੁਸ਼ ਕੀਤਾ ਸੁੱਖੇ ਡਾਨ ਨੇ ਹੈ।
ਦਿਲ ਖੁਸ਼ ਕੀਤਾ ਹੀ ਨਹੀਂ, ਲੈ ਤਾਂ ਹੀ ਲੈਣੀ ਆ, ਕਹਿਣਾ ਤਾਂ ਸੀ ਹੁੰਦੇ ਹੀ ਆ।
ਰੁਪਈਆ ਨਹੀਂ, ਊਂ ਤਾਂ ਰੁਪਈਆ ਨਾ ਛੱਡੇ, ਬਸ ਕਹਿ ਕੇ ਦਿਲ ਖੁਸ਼ ਕਰ ਦਿੰਦਾ ਵੀ ਆਪਾਂ ਤੁਹਾਡੇ ਨਾਲ ਪੈਸੇ ਚੰਗੇ
ਹਾਂ ਨਹੀਂ, ਰੁਪਈਆ ਤਾਂ ਨਹੀਂ। ਬਸ ਕੀ ਆ, ਪੰਜ ਸੌ ਵੱਧ ਦੇ ਦਿਓ,
ਆ। ਚਾਰ ਸੌ ਵੱਧ ਦੇ ਦਾਂਗੇ, ਤੂੰ ਗੱਲ ਕਿਹੜੀ ਕਰਦਾ ਪੰਜ ਸੌ ਨੂੰ ਰੋਣਾ।
ਸੌ ਪਤਾ ਨਹੀਂ ਮੇਰਾ ਹੀ ਪਰਚੀ ਦਾ ਘਟਾ ਦਿਓ ਵਿੱਚੋਂ।
ਕੋਈ ਨਹੀਂ, ਤੈਨੂੰ ਟੋਲ ਦੀ ਪਰਚੀ ਨਹੀਂ ਪੈਣ ਦਿੰਦੇ।
ਓਏ ਮੁੜਦੇ ਫੇਰ ਟੂਲ ਤੇ ਬਹਿ ਕੇ ਚੱਲਾਂਗੇ
ਬੰਪਰ ਤੇ ਟੂਲ ਤੇ ਤਾਂ ਬਾਂਦਰ ਬਹਿੰਦਾ ਹੁੰਦਾ, ਦੇਖ ਲੈ ਜੇ ਬਾਂਦਰ ਵਾਂਗੂ ਬਹਿਣਾ ਤਾਂ।
ਬੰਪਰ ਤੇ। ਉਹ ਨਹੀਂ,
ਉਸਤਾਦ ਦਾ ਗਾਣਾ ਨਹੀਂ ਸੁਣਿਆ, ਟੂਲ ਤੇ ਬਾਂਦਰ ਬਿਠਾਉਣਾ ਏ,
ਬਾਂਦਰਾਂ ਨਾਲ ਸਾਦਾ ਬਸ ਬਾਂਦਰ ਆਪਦੇ ਬਣੇ ਪਏ ਤੇਰੇ ਸਾਹਮਣੇ ਆ, ਤੀਜੀ ਮਸ਼ੀਨ ਤੇ ਜਲੂਸ ਨਿਕਲਿਆ ਪਿਆ।
ਯਾਰਾਂ ਨੇ ਟਰਾਲਾ ਪਾਉਣਾ, ਜਲੂਸ ਹੀ ਨਿਕਲਦਾ ਹੁੰਦਾ ਲੋਹੇ ਨਾਲ ਮੱਥਾ ਮਾਰਨ ਤੇ। ਕਦੇ ਵੇਖਿਆ ਵੀ ਨਗਰ ਕੀਰਤਨ ਨਿਕਲਦਾ ਲੋਹੇ ਨਾਲ ਮੱਥਾ ਮਾਰਨ?
ਆਉਂਦੀ ਆ ਨਾ ਫਿਰ ਰਾਣੀ ਸੁੰਦਰਾ। ਚਲੋ ਮਸ਼ੀਨ ਤੇ ਪਾਉਂਦਾ ਗਾਹ ਹਨਾ ਵੀ ਗੱਭਰੂ।
ਉਹੀ ਤਾਂ ਹੈ, ਗੱਭਰੂ ਨੌਜਵਾਨ ਮਾਰਦੇ ਜ਼ੋਰ ਵੇਖੋ ਜੀ।
ਹਾਂ, ਕਚੈਲੇ 'ਚ ਜਾਣਾ, ਕਚੈਲੇ 'ਚ ਮੁੰਡੇ ਨੇ ਮਸ਼ੀਨ ਲੈ ਕੇ ਕਹਿੰਦੇ ਕਚੈਲੇ 'ਚ ਜਾਂਦੇ ਹੋਏ ਦੋ ਨੌਜਵਾਨ,
ਦਿੱਲੀ ਦੀ ਦੋ ਮਰਦ
ਇੱਕ ਸੁੱਖਾ ਇੱਕ ਦੀਪ ਹੈ। ਆ ਜਾ ਸੁੱਖਿਆ, ਆ ਜਾ ਉਤਰਿਆ।
ਸੁੱਕੇ ਦਾ ਟੱਪ ਆ ਗਿਆ। Let's go by, let's go, let's go.
ਹੂੰ Let's go.
ਇੱਧਰ ਇੱਧਰ ਲੈਟਸ
ਮਾਰ ਚੋਬਰਾ ਛਾਲ।
ਬਸ ਇਹੀ ਗੱਲ ਆ, ਇਹੀ ਹੈ।
ਬਸ ਇਹੀ ਲਾਸਟ ਪੀਸ ਆਪਣਾ, ਦੂਜਾ ਉਹ ਗਾਂਹ ਜਾਣਾ
ਉਹ ਦੂਜੇ ਨਹੀਂ ਲਾਉਣੇ ਉਹ ਇੱਧਰ
ਸੁਲਤਾਨਪੁਰ।
ਬਾਹਰੋਂ ਪੈਸੇ ਕਿਤੇ ਆਉਂਦਾ।
ਲਾ ਕੇ ਰੱਖ ਲਗੇ ਉਹਨਾਂ ਕਾ ਇੱਥੋਂ ਲੈ ਜਾ ਜਾ ਕੇ
ਹੁਣ ਦੇਖ ਜਾਵਾਂ ਸੰਗਲ ਬਰਾਬਰ ਹੈ ਨਾ।
ਜਮਾ ਐ ਐਕੂਰੇਟ। ਹਾਂ ਸਿਰਾ ਕਰਾ ਛੱਡਿਆ ਜੇ, ਹੈਂ ਸਿਰਾ ਕਰਾ ਛੱਡਿਆ।
ਉਹੀ ਤਾਂ ਹੈ। ਕ੍ਰੇਨ ਲਈ ਮਿਲੋ Guru Nanak crane service, twenty-four twenty-four hour power service, nine four one seven one three three one three seven
number ਬੋਲ ਜੋਗੇ ਦਾ। nine four one seven one three three one three seven call ਕੀਜੀਏ ਜੋਗਾ ਕ੍ਰੇਨ ਸਰਵਿਸ ਜਦੋਂ ਮਰਜੀ।
one three seven three seven. ਨਹੀਂ ਨਹੀਂ, ਗੁਰੂ ਨਾਨਕ ਕ੍ਰੇਨ ਸਰਵਿਸ।
ਅਸੀਂ ਤਾਂ ਯਾਰ ਉਸਤਾਦ ਦਾ ਨਾਂ ਲਵਾਂਗੇ। ਜਾ ਪੱਤੀ ਚੱਕ, ਲੋਕ ਚੱਕ।
ਕੀ ਆ ਵਿੱਚ?
ਉਹ ਕਹਿੰਦਾ ਹਰਪ੍ਰੀਤ ਨੂੰ ਜਮਾ ਕਰਾ ਦੀ।
ਕੀ
ਉਹ ਦੂਜੀ ਮਸ਼ੀਨ ਦਾ ਜਿਹੜੀ ਆਪਾਂ ਪਹਿਲਾਂ ਤਾਰੀ ਆ।
ਕੋਈ ਗੱਲ ਨਹੀਂ, ਉਹ ਲਾ ਲੈਨੇ ਆ, ਉਹ ਲੈ ਜਾਣਦੇ,
ਹਾਂ, ਲਾ ਲਾ। ਉਹ ਵਾਲੇ ਆਹ ਵੀ ਵਾਲੀ ਚੀਜ਼ਾਂ ਆਹ ਦੇ ਪਿੱਛੇ ਲੱਗੀਆਂ ਹੋਈਆਂ।
ਕੋਈ ਗੱਲ ਨਹੀਂ।
ਇੱਕ ਇਹ ਇੱਕ ਉਹ ਕੈਪ ਜਿਹਾ ਵੀ ਪਏ ਆ, ਇੱਕ ਉਹ ਪਿਆ ਵਾ,
ਵਾਹ ਭਾਈ,
ਹੈ
ਇੱਕ ਉਹ ਪਿਆ ਵਾ।
ਬਾਈ ਦੀ ਕੰਪਨੀ ਦੀ ਮਸ਼ੀਨ ਆ, ਬਾਈ ਨੇ ਦਿਲ ਹੀ ਖੁਸ਼ ਕਰਨਾ।
ਵਾਕਈ ਸਹੀ ਗੱਲ।
ਮੈਂ ਸ਼ਕਤੀਮਾਨ ਚੋਂ ਆ ਬਾਈ।
ਸ਼ਕਤੀਮਾਨ ਜੋ ਬਈ
ਹਾਂ ਸ਼ਕਤੀਮਾਨ ਵੇਖਿਆ ਨਾ, ਉਹ ਸ਼ਕਤੀਮਾਨ ਉਹ ਬਾਈ ਨੇ ਐਪੀਸੋਡ ਬਾਈ ਨੇ ਲਿਖਿਆ।
ਉਹ ਚੋ ਹੈ ਬਈ। ਅਰੇ ਆਪਾਂ ਆਪਾਂ ਵੀ ਆਪਾਂ ਕਰ ਉਹ ਨਾ ਉੱਥੋਂ ਨਟ ਨਟ
ਆਹ ਦੇਖ ਫੇਰ ਹੀ ਆ ਬਣੀ ਆ। ਚੱਕ ਆਵੇ ਨੜ ਪਿਆ, ਨੜ ਪਿਆ ਨੜ।
ਆਹ ਨਾਲੇ ਵੀ ਚੱਕ। ਇੱਕ ਆਹ ਕੈਪ ਪਿਆ
ਉਹ ਵੇ, ਉਹ ਵੇ ਟਕ ਢੱਕਣ ਜਾ, ਗਾਂਹ ਚੱਲ ਗਾਂਹ ਹੋਵੇ।
ਉਹ ਲੈ ਪਿਆ ਨਿੱਪਲ, ਉਹ ਕਾਲੇ ਰੰਗ ਦਾ ਢੱਕਣ ਅੰਦਰ।
ਓਏ ਆ ਵੇ ਮਸ਼ੀਨ ਦੇ ਥੱਲੇ ਵੇਖ,
ਹੱਥ ਤਾਂ ਦੇਖ ਲੈ ਕਿੱਧਰ ਨੂੰ ਜਾ ਰਿਹਾ। ਆ ਪਿਆ ਇੱਕ ਇਹ ਤਾਂ ਉਹ ਬੈਗ ਪਿਆ ਪਿੱਛੇ।
ਆ ਵੀ ਆ ਵੀ ਲੋੜੀ ਦੀਆਂ ਹੈ।
ਇਹ ਚੀਜ਼ਾਂ ਵੀ ਸਭ ਲੋਹੜੀ ਦੀਆਂ। ਲੋਹੜੀ ਦਾ ਕੀ।
ਸਾਡੇ ਉਸਤਾਦ ਜੀ,
ਹਾਂ ਸੁੱਖੇ ਦੇ ਉਸਤਾਦ ਜੀ ਸਾਡੇ ਬਾਈ ਜੀ ਖਿੱਚੀ ਜਾਂਦੇ ਆ ਮਸ਼ੀਨ ਬੈਕ ਟੂ ਬੈਕ।
ਮੇਰੇ ਉਸਤਾਦ ਜੀ ਕੀ ਕਿਹਾ ਜੀ? ਸੁੱਖੇ ਦੇ ਪਿਆਰੇ ਉਸਤਾਦ ਜੀ, ਪਹਿਲਾਂ ਨਹੀਂ ਗਿਆ ਉਸਤਾਦ ਜੀ।
ਕਿਵੇਂ?
ਇਹ ਲੋਲੀਪੌਪ ਵਾਲਾ।
ਉਹ।
Yeah.